ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਸੱਜੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਕੇ ਅੰਮ੍ਰਿਤਮਈ ਬਾਣੀ ਪੜ੍ਹ ਕੇ, ਗਾ ਕੇ, ਸਰਵਣ ਕਰਕੇ ਇਲਾਹੀ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਜਗਤ ਤਾਰਕ ਪਿਤਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਮਿਰਾਮਤਾਂ ਹਨ, ਜਿਨ੍ਹਾਂ ਮਿਰਾਮਤਾਂ ਬਖਸ਼ਿਸ਼ਾਂ ਦੇ ਸਦਕਾ ਸਾਨੂੰ ਕੁਝ ਪਲ ਕੁਝ ਘੜੀਆਂ ਆਪਣੇ ਮਾਲਕ ਦੀ ਗੋਦ ਵਿੱਚ ਬੈਠਣ ਦਾ ਸੁਭਾਗਾ ਅਵਸਰ ਪ੍ਰਾਪਤ ਹੁੰਦਾ ਹੈ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪਾਕ ਜੀਵਨ ਦੇ ਵਿੱਚੋਂ ਅਸੀਂ ਪਿੱਛੇ ਸਰਵਣ ਕੀਤਾ ਹੈ, ਸਤਿਗੁਰੂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ। ਕਿਲ੍ਹੇ ਦੇ ਵਿੱਚ ਪਿਤਾ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਥਾਨ ਤੇ ਸਤਿਗੁਰਾਂ ਨੇ ਇੱਕ ਸੇਵਕ ਸਥਾਪਿਆ, ਜਿਹਦਾ ਨਾਮ ਇਤਿਹਾਸ ਨੇ ਗੁਰਬਖਸ਼ ਬਿਆਨ ਕੀਤਾ ਹੈ। ਉਹਦੇ ਤੇ ਬੜੀਆਂ ਬਖਸ਼ਿਸ਼ਾਂ ਕੀਤੀਆਂ, ਸੰਗਤ ਤੇ ਬੜੀ ਬਖਸ਼ਿਸ਼ ਕੀਤੀ। ਹੁਣ ਅਸੀਂ ਮਹਿਸੂਸ ਕਰਨਾ ਵੀ ਸਮਾਂ ਇਹ ਸੀ, ਪੋਹ ਦਾ ਮਹੀਨਾ ਹੈ, ਅੱਤ ਦੀ ਠੰਡ ਹੈ। ਜਿਸ ਸਮੇਂ ਅਸੀਂ ਆਪਣੇ ਤਨ ਨੂੰ ਠੰਡ ਤੋਂ ਬਚਾਉਣ ਵਾਸਤੇ ਅਨੰਤ ਬਸਤਰ ਜਿਹੜੇ ਨੇ ਉਹ ਸਰੀਰ ਤੇ ਪਹਿਨਦੇ ਹਾਂ, ਉਸ ਸਮੇਂ ਸਤਿਗੁਰਾਂ ਦੇ ਨਾਲ ਕਈ ਦਿਨਾਂ ਤੋਂ ਭੁੱਖੇ ਪਿਆਸੇ ਸਿੱਖ ਨੇ ਤੇ ਆਪਣੇ ਤਰੀਕੇ ਨਾਲ ਸਾਹਿਬਾਂ ਤੋਰਿਆ। ਪਹਿਲੋਂ ਸਿੰਘਾਂ ਦੀ ਇੱਕ ਵੱਡੀ ਵਹੀਰ ਆਪਣੇ ਪਿੱਛੇ ਪਰਿਵਾਰ ਨੂੰ, ਉਸ ਤੋਂ ਬਾਅਦ ਸਾਰਿਆਂ ਤੋਂ ਬਾਅਦ ਸਤਿਗੁਰੂ ਆਪ ਤੁਰਦੇ ਨੇ। ਗੁਰੂ ਸਾਹਿਬ ਪਰਿਵਾਰ ਸਮੇਤ ਜਦੋਂ ਤੁਰੇ, ਇੱਕ ਪਾਸੇ ਸਤਿਗੁਰੂ, ਗੁਰੂ ਪਰਿਵਾਰ ਤੇ ਗੁਰੂ ਕੀ ਸੈਨਾ, ਦੂਜੇ ਪਾਸੇ ਪਹਾੜੀ ਰਾਜਿਆਂ ਨੂੰ, ਸਮੇਂ ਦੇ ਹਾਕਮ ਮੁਗਲਾਂ ਨੂੰ ਪਤਾ ਚੱਲ ਜਾਂਦਾ ਹੈ ਕਿ ਸਤਿਗੁਰੂ ਕਿਲ੍ਹਾ ਛੱਡ ਕੇ ਨਿਕਲ ਚੁੱਕੇ ਹਨ। ਆਪਣੀਆਂ ਸਾਰੀਆਂ ਕਸਮਾਂ ਨੂੰ ਛਿੱਕੇ ਟੰਗਦਿਆਂ ਇਹਨਾਂ ਹਾਕਮਾਂ ਨੇ ਸਤਿਗੁਰਾਂ ਤੇ ਹੱਲਾ ਕਰ ਦਿੱਤਾ। ਆਪ ਸਾਰਿਆਂ ਨੇ ਬੜੀ ਵਾਰ ਇਤਿਹਾਸ ਨੂੰ ਸਰਵਣ ਕੀਤਾ ਵੀ ਸਰਸਾ ਨਦੀ ਦੇ ਉੱਤੇ ਗਹਿ ਗੱਚ ਲੜਾਈ ਹੁੰਦੀ ਹੈ, ਜਿਹਦੇ ਵਿੱਚ ਸਤਿਗੁਰਾਂ ਦੇ ਵੱਡੇ ਸੁਪੁੱਤਰ ਬਾਬਾ ਅਜੀਤ ਸਿੰਘ ਜੀ ਉਹ ਬੜੇ ਤਰੀਕੇ ਦੇ ਨਾਲ ਸੈਨਾ ਨੂੰ ਰੋਕਦੇ ਨੇ। ਬੇਅੰਤ ਸਿੰਘ ਇੱਥੇ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਹਨ। ਅੱਗੋਂ ਸਰਸਾ 'ਚ ਹੜ੍ਹ ਆਇਆ ਹੋਇਆ। ਇੱਥੇ ਗੁਰੂ ਕਾ ਗੁਰ ਇਤਿਹਾਸ ਦਾ ਖਜ਼ਾਨਾ, ਜਿਸ ਗ੍ਰੰਥ ਦਾ ਨਾਮ ਵਿਦਿਆ ਧਾਰਾ ਹੈ, ਉਹ ਵੀ ਰੁੜਦਾ ਹੈ, ਪਰਿਵਾਰ ਵਿਛੜ ਜਾਂਦਾ ਹੈ। ਮਾਤਾ ਜੀ ਦੇ ਨਾਲ ਉਹਨਾਂ ਦਾ ਸੇਵਕ ਗੰਗੂ ਰਸੋਈਆ, ਛੋਟੇ ਸਾਹਿਬਜ਼ਾਦੇ ਮਾਤਾ ਜੀ ਦੇ ਪੋਤਰੇ, ਉਹ ਕੁੰਮੇ ਮਾਸੀ ਦੀ ਝੁੱਗੀ ਵਿੱਚ ਪਹੁੰਚਦੇ ਨੇ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆਪਣੇ ਸਿੰਘਾਂ ਦੇ ਸਮੇਤ, ਇਤਿਹਾਸਕਾਰ ਜ਼ਿਕਰ ਕਰਦਾ ਵੀ 6 ਪੋਹ ਦੀ ਰਾਤ ਨੂੰ ਕਿਲ੍ਹਾ ਛੱਡਿਆ, 7 ਪੋਹ ਦੀ ਰਾਤ ਸਤਿਗੁਰਾਂ ਨੇ ਸਿੰਘਾਂ ਦੇ ਨਾਲ ਚੌਧਰੀ ਨਿਹੰਗ ਖਾਂ ਇਹਦੇ ਘਰ ਵਿੱਚ ਟਿਕਾਣਾ ਕੀਤਾ ਹੈ। ਸਤਿਗੁਰਾਂ ਦਾ ਬੜਾ ਵੱਡਾ ਸੇਵਕ ਸੀ। ਇਸ ਨਗਰ ਦਾ ਨਾਂ ਕੋਟਲਾ ਨਿਹੰਗ ਖਾਂ ਹੈ। ਸਤਿਗੁਰਾਂ ਦਾ ਇੱਕ ਸਿੱਖ ਬਚਿੱਤਰ ਸਿੰਘ ਬੜਾ ਜ਼ਖਮੀ ਸੀ। ਇਹਨੇ ਇਹਦੇ ਇਲਾਜ ਦਾ ਵੀ ਪ੍ਰਬੰਧ ਕੀਤਾ, ਜੋ ਸਹੂਲਤ ਉਸ ਸਮੇਂ ਲੈ ਸਕਦੇ ਸਨ ਉਹ ਦਿੱਤੀਆਂ। ਇਥੋਂ ਸਤਿਗੁਰਾਂ ਨੇ 5 ਸਿੱਖਾਂ ਨੂੰ ਸਮੇਂ ਦੇ ਹਾਲਾਤਾਂ ਦਾ, ਆਲੇ ਦੁਆਲੇ ਦਾ ਪਤਾ ਲੈਣ ਵਾਸਤੇ ਭੇਜਿਆ। ਗੁਰੂ ਕੇ ਦੋ ਸਾਹਿਬਜ਼ਾਦੇ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸਤਿਗੁਰਾਂ ਦੇ ਕੋਲ ਨੇ। 7 ਪੋਹ ਦੀ ਰਾਤ ਸਤਿਗੁਰੂ ਕੋਟਲਾ ਨਿਹੰਗ ਖਾਂ ਦੇ ਘਰ ਵਿੱਚ ਕੱਟਦੇ ਹਨ। ਹੁਣ ਜਦੋਂ ਸਤਿਗੁਰੂ ਆਪਣੇ ਸਿੰਘਾਂ ਨੂੰ ਭੇਜਦੇ ਨੇ, ਆਲੇ ਦੁਆਲੇ ਦਾ ਪਤਾ ਕਰਦੇ ਹਨ। ਇੱਧਰ ਸਤਿਗੁਰੂ ਆਪਣੇ ਜਿਹੜੇ ਸਿੱਖ ਸਿੰਘ ਮਹਾਨ ਜਰਨੈਲ ਨੇ, ਉਹਨਾਂ ਨਾਲ ਮਸ਼ਵਰਾ ਵੀ ਕਰਦੇ ਨੇ। ਦੂਜੇ ਪਾਸੇ ਸਤਿਗੁਰਾਂ ਨੂੰ ਪਤਾ ਲੱਗਦਾ ਹੈ, ਖਬਰਾਂ ਮਿਲਦੀਆਂ ਨੇ ਵੀ ਸਮੇਂ ਦਾ ਹਾਕਮ ਪਿੱਛੋਂ ਆ ਰਿਹਾ ਹੈ।
ਸੱਤ ਪੋਹ ਦੀ ਰਾਤ ਸਤਿਗੁਰੂ ਇਹਦੀ ਹਵੇਲੀ ਵਿੱਚ ਤੇ ਠਹਿਰਦੇ ਨੇ, ਪਰ ਇਸ ਥਾਂ ਨੂੰ ਸੁਰੱਖਿਅਤ ਨਾ ਜਾਣਦਿਆਂ ਕੋਟਲਾ ਨਿਹੰਗ ਖਾਂ ਨੂੰ ਸਤਿਗੁਰਾਂ ਆਖਿਆ ਵੀ ਸਾਨੂੰ ਅੱਗੇ ਜਾਣ ਦਾ ਰਸਤਾ ਵਿਖਾਇਆ ਜਾਏ ਤੇ ਸਾਡੇ ਨਾਲ ਕਿਸੇ ਦੀ ਡਿਊਟੀ ਲਾਓ। ਕੋਟਲਾ ਨਿਹੰਗ ਖਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ। ਉਹ ਆਪਣੇ ਪੁੱਤਰ ਆਲਮ ਖਾਨ ਨੂੰ ਸਤਿਗੁਰਾਂ ਦੇ ਨਾਲ ਤੋਰਦਾ, ਉਹ ਰਸਤਾ ਦੱਸਦਾ ਹੈ। ਇਹਨਾਂ ਨੂੰ ਸਤਿਗੁਰਾਂ ਨੇ ਅਸ਼ੀਰਵਾਦ ਵਜੋਂ ਜਾਣ ਤੋਂ ਪਹਿਲਾਂ ਕੁਝ ਨਿਸ਼ਾਨੀਆਂ ਭੇਟ ਕੀਤੀਆਂ, ਅਨੇਕਾਂ ਅਸੀਸਾਂ ਦਿੱਤੀਆਂ, ਆਪਣੀ ਇੱਕ ਕਿਰਪਾਨ, ਢਾਲ, ਕਟਾਰ, ਇਹ ਨਿਸ਼ਾਨੀਆਂ ਸਤਿਗੁਰਾਂ ਦਿੱਤੀਆਂ। ਇਹ ਨਿਸ਼ਾਨੀਆਂ ਅੱਜ ਕੱਲ੍ਹ ਰੋਪੜ ਵਿਖੇ ਇੱਕ ਸਥਾਨ ਹੈ ਭੱਠਾ ਸਾਹਿਬ, ਉੱਥੇ ਸ਼ੋਭਿਤ ਨੇ, ਆਪ ਦਰਸ਼ਨ ਕਰ ਸਕਦੇ ਜਦੋਂ ਵੀ ਕਿਤੇ ਜਾਓ। ਇਹ ਸਤਿਗੁਰਾਂ ਨੇ ਆਪਣੇ ਹੱਥੀਂ ਭੇਟਾ ਕੀਤੀਆਂ ਸਨ। ਇੱਕ ਸਿੰਘ ਭਾਈ ਬਚਿੱਤਰ ਸਿੰਘ, ਜਿਹੜਾ ਸਤਿਗੁਰਾਂ ਦੇ ਨਾਲ ਜਾਣ ਦੇ ਯੋਗ ਨਹੀਂ ਸੀ, ਉਹਨੂੰ ਗੁਰੂ ਸਾਹਿਬਾਂ ਨੇ ਇੱਥੇ ਛੱਡਿਆ। ਆਖਰੀ ਵਾਰ ਸਤਿਗੁਰੂ ਇੰਨਾ ਪਿਆਰ ਕਰਦੇ ਨੇ ਆਪਣੇ ਸਿੰਘਾਂ ਨਾਲ, ਬਚਿੱਤਰ ਸਿੰਘ ਦਾ ਮੱਥਾ ਚੁੰਮਦੇ ਨੇ, ਥਾਪੜਾ ਦਿੰਦੇ ਹਨ। ਆਪਣੀ ਰਹਿਮਤ ਭਰੀ ਨਜ਼ਰ ਕਰਕੇ ਸਤਿਗੁਰਾਂ ਨੇ ਆਪਣੇ ਸਿੰਘ ਨੂੰ ਨਜ਼ਰੋਂ ਨਜ਼ਰ ਨਿਹਾਲ ਕਰ ਦਿੱਤਾ। ਹੁਣ ਜਿਸ ਸਮੇਂ ਇਸ ਦੁੱਖ ਦੀ ਘੜੀ ਦੇ ਵਿੱਚ, ਬਿਪਤਾ ਦੀ ਘੜੀ ਦੇ ਵਿੱਚ, ਔਖੀ ਘੜੀ ਦੇ ਵਿੱਚ ਮੁਗਲੀਆ ਸਲਤਨਤ ਦਾ ਪੱਤਾ ਪੱਤਾ ਸਤਿਗੁਰਾਂ ਦਾ ਵੈਰੀ ਸੀ। ਇਸ ਮੁਸਲਮਾਨ ਨਿਹੰਗ ਖਾਨੇ ਦੇ ਪਰਿਵਾਰ ਨੇ ਆਪਣਿਆਂ ਤੋਂ ਉੱਪਰ ਉੱਠ ਕੇ ਸਤਿਗੁਰਾਂ ਤੇ ਵਿਸ਼ਵਾਸ ਕੀਤਾ ਤੇ ਗੁਰੂ ਸਾਹਿਬਾਂ ਦੀ ਸੇਵਾ ਨੂੰ ਸਮਰਪਿਤ ਹੋ ਗਿਆ। ਇਹ ਮੁਸਲਮਾਨ ਦਾ ਅਕੀਦਾ ਸੀ ਗੁਰੂ ਸਾਹਿਬਾਂ ਪ੍ਰਤੀ। ਇੱਕ ਮੁਸਲਮਾਨ ਸਤਿਗੁਰਾਂ ਤੋਂ ਆਪਣਾ ਪਰਿਵਾਰ ਨਿਛਾਵਰ ਕਰਦਾ ਵੀ ਕੋਈ ਪਰਵਾਹ ਨਹੀਂ, ਪਤਾ ਹੈ ਵੀ ਜੇ ਸਮੇਂ ਦੇ ਹਾਕਮ ਨੂੰ ਪਤਾ ਲੱਗ ਗਿਆ, ਉਹ ਮੇਰੇ ਪਰਿਵਾਰ ਦਾ ਬੜਾ ਵੱਡਾ ਨੁਕਸਾਨ ਕਰਨਗੇ। ਪਰ ਇੱਥੋਂ ਤੱਕ ਇਹ ਪਿਆਰ ਵਿਖਾਉਂਦਾ ਵੀ ਜਦੋਂ ਚੌਧਰੀ ਨਿਹੰਗ ਖਾਂ ਦੀ ਹਵੇਲੀ ਵਿੱਚੋਂ ਸਤਿਗੁਰੂ ਨਿਕਲ ਗਏ, ਇਹਨੂੰ ਬਖਸ਼ਿਸ਼ਾਂ ਦੇ ਕੇ, ਇਹਦਾ ਪੁੱਤਰ ਆਲਮ ਖਾਂ ਚਮਕੌਰ ਵਾਲੇ ਪਾਸੇ ਚਮਕੌਰ ਸਾਹਿਬ ਦੀ ਧਰਤੀ ਵੱਲ ਰਵਾਨਾ ਹੋਇਆ ਤੇ ਇੱਧਰੋਂ ਸੈਨਾ ਨੂੰ ਪਤਾ ਲੱਗ ਗਿਆ, ਸੂਹ ਮਿਲ ਗਈ, ਉਹਨਾਂ ਨੇ ਕੋਟਲਾ ਨਿਹੰਗ ਖਾਂ ਦੀ ਹਵੇਲੀ ਨੂੰ ਘੇਰ ਲਿਆ। ਅੱਜ ਕੱਲ੍ਹ ਤੇ ਸਾਡੇ ਘਰ ਬੜੇ ਛੋਟੇ ਨੇ, 100-100, 200-200 ਗਜ, ਕੋਈ ਚੰਗਾ ਵਿਅਕਤੀ 400, 500, 600 ਗਜ ਪਾਉਂਦਾ। ਪਹਿਲੋਂ ਪੁਰਾਣੀਆਂ ਬੜੀਆਂ ਵੱਡੀਆਂ ਹਵੇਲੀਆਂ ਸਨ, ਬੜਾ ਵੱਡਾ ਖੁੱਲ੍ਹਾ ਥਾਂ ਜਿਹੜਾ ਸੀ ਉਹ ਪਰਿਵਾਰਾਂ ਕੋਲ ਹੁੰਦਾ ਸੀ। ਅੱਜ ਵੀ ਕਿਤੇ ਕਿਤੇ ਪੁਰਾਤਨ ਹਵੇਲੀਆਂ ਸਾਨੂੰ ਪਿੰਡਾਂ ਵਿੱਚ ਮਿਲ ਜਾਣਗੀਆਂ, ਜਿਹੜੀਆਂ ਵੱਡੀਆਂ ਬੜੀਆਂ ਵੱਡੀਆਂ ਹਵੇਲੀਆਂ ਨੇ।
ਇਹ ਸੈਨਾ ਨੇ ਆਖਿਆ ਵੀ ਸਾਨੂੰ ਸੂਹ ਮਿਲੀ ਹੈ ਕਿ ਸਤਿਗੁਰੂ ਤੁਹਾਡੇ ਘਰ ਠਹਿਰੇ ਨੇ, ਸਾਨੂੰ ਤਲਾਸ਼ੀ ਲੈਣ ਦਿਓ ਜਾਂ ਆਪਣੇ ਆਪ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੂੰ ਸਾਡੇ ਹਵਾਲੇ ਕਰ ਦਿਓ। ਇਹਨਾਂ ਵਿੱਚ ਜਾਫਰ ਖਾਨ ਨਾਂ ਦਾ ਫੌਜਦਾਰ ਸੀ। ਉਹਨੇ ਆਖਿਆ ਵੀ ਸਾਨੂੰ ਤਲਾਸ਼ੀ ਦਿੱਤੀ ਜਾਏ। ਇਹਨਾਂ ਨੇ ਤਲਾਸ਼ੀ ਕਰਨੀ ਆਰੰਭ ਕੀਤੀ। ਚੱਪਾ ਚੱਪਾ ਹਵੇਲੀ ਦਾ ਛਾਣ ਮਾਰਿਆ। ਜਦੋਂ ਕੋਈ ਵੀ ਸਿੰਘ ਹਵੇਲੀ ਵਿੱਚੋਂ ਪ੍ਰਾਪਤ ਨਾ ਹੋਇਆ, ਜਾਫਰ ਖਾਨ ਤੇ ਇਹਦੀ ਸਾਰੀ ਸੈਨਾ, ਇਹਦੇ ਸਾਰੇ ਸਿਪਾਹੀ ਉਸ ਕਮਰੇ ਦੇ ਸਾਹਮਣੇ ਖੜ੍ਹੇ ਹੋ ਗਏ ਜਿੱਥੇ ਇਹਨਾਂ ਨੇ ਬਚਿੱਤਰ ਸਿੰਘ ਨੂੰ ਇਲਾਜ ਵਾਸਤੇ ਰੱਖਿਆ ਹੋਇਆ ਸੀ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀਆਂ ਬਖਸ਼ਿਸ਼ਾਂ ਸਨ ਇਸ ਪਰਿਵਾਰ ਤੇ। ਇੱਧਰ ਭਾਈ ਬਚਿੱਤਰ ਸਿੰਘ ਆਪਣੇ ਬਿਸਤਰ ਤੇ, ਆਪਣੇ ਆਸਣਾਂ ਤੇ ਆਰਾਮ ਕਰਦੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਕਰ ਰਹੇ ਸਨ, ਅੰਤਲੇ ਸਵਾਸਾਂ ਵਿੱਚ ਸਨ। ਗੁਰੂ ਸਾਹਿਬਾਂ ਦੇ ਜਾਣ ਤੋਂ ਬਾਅਦ ਭਾਈ ਸਾਹਿਬ ਦੀ ਹਾਲਤ ਹੋਰ ਵਿਗੜਦੀ ਗਈ। ਵਿਛੋੜੇ ਦੀ ਸਿੱਕ ਨੇ ਉਹਦੇ ਮਨ ਵਿੱਚ ਇਹ ਖਿਆਲ ਆ ਰਹੇ ਨੇ ਵੀ ਮੈਂ ਸਤਿਗੁਰਾਂ ਦੇ ਨਾਲ ਨਹੀਂ ਜਾ ਸਕਿਆ, ਮੈਂ ਠੀਕ ਹੁੰਦਾ ਗੁਰੂ ਸਾਹਿਬਾਂ ਦੇ ਨਾਲ ਜਾ ਕੇ ਮੈਦਾਨੇ ਜੰਗ ਵਿੱਚ ਲੜਦਾ। ਕਿੰਨੀ ਦੇਰ ਤੱਕ ਸਿਪਾਹੀ ਸਾਹਮਣੇ ਦਰਵਾਜ਼ੇ ਦੇ ਖਲੋਤੇ ਰਹੇ, ਇਹ ਦਰਵਾਜ਼ਾ ਖੋਲ੍ਹਦਾ ਨਹੀਂ ਕੋਟਲਾ ਨਿਹੰਗ ਖਾਂ। ਉਹਨਾਂ ਬੜੇ ਤਰਲੇ ਕੀਤੇ। ਉਹਨਾਂ ਪੁੱਛਿਆ ਕਾਰਨ? ਕਹਿਣ ਲੱਗਾ ਵੀ ਮੇਰਾ ਧੀ ਤੇ ਜਵਾਈ ਇਸ ਕਮਰੇ 'ਚ ਲੇਟੇ ਹੋਏ ਨੇ ਤੇ ਅਸੀਂ ਇਹਨੂੰ ਨਹੀਂ ਖੋਲ੍ਹ ਸਕਦੇ। ਮੁਮਤਾਜ਼ ਇਹਦੀ ਧੀ ਦਾ ਨਾਂ ਸੀ। ਹੁਣ ਜਾਫਰ ਖਾਂ ਮੁਸਲਮਾਨ ਨਿਹੰਗ ਖਾਂ ਕੋਟਲੇ ਦੇ ਬੋਲਾਂ ਤੇ ਵਿਸ਼ਵਾਸ ਕਰ ਲੈਂਦਾ ਹੈ ਤੇ ਉਸ ਕਮਰੇ ਦੀ ਤਲਾਸ਼ੀ ਨਹੀਂ ਲੈਂਦਾ। ਇੱਧਰ ਜਦੋਂ ਮੁਮਤਾਜ਼ ਨੇ ਇਹਨਾਂ ਬੋਲਾਂ ਨੂੰ ਸੁਣਿਆ ਵੀ ਮੇਰੇ ਪਿਤਾ ਨੇ ਏਡੀ ਵੱਡੀ ਗੱਲ ਆਖੀ, ਇਤਿਹਾਸ ਕਹਿੰਦਾ ਵੀ ਮੁਮਤਾਜ਼ ਨੇ ਉਸ ਦਿਨ ਜਿਹੜੀ ਗੁਰੂ ਚਰਨਾਂ ਦੀ ਭੌਰੀ ਸੀ, ਸਤਿਗੁਰਾਂ ਤੋਂ ਆਪਣਾ ਪਹਿਲਾਂ ਹੀ ਆਪਾ ਨਿਛਾਵਰ ਕਰ ਚੁੱਕੀ ਸੀ, ਉਹਨੇ ਆਪਣਾ ਸਿਰ ਭਾਈ ਬਚਿੱਤਰ ਸਿੰਘ ਜੀ ਦੇ ਚਰਨਾਂ 'ਤੇ ਰੱਖ ਲਿਆ ਤੇ ਆਖ ਦਿੱਤਾ ਵੀ ਅੱਜ ਤੋਂ ਬਾਅਦ ਮੈਂ ਤੁਹਾਡੀ ਧਰਮ ਪਤਨੀ ਹਾਂ। ਉਹ ਤਾਂ ਜ਼ਿੰਦਗੀ ਭਾਈ ਬਚਿੱਤਰ ਸਿੰਘ ਜੀ ਦੀ ਘਰਵਾਲੀ ਬਣ ਕੇ ਆਪਣਾ ਜੀਵਨ ਜਿਉਂਦੀ ਹੈ। ਭਾਵੇਂ ਉਹ ਸ਼ਹੀਦ ਹੋ ਜਾਂਦੇ ਨੇ, ਉਹਨੇ ਵਿਆਹ ਨਹੀਂ ਸੀ ਕਰਾਇਆ ਬਾਅਦ ਵਿੱਚ। ਇੰਨੀ ਸ਼ਰਧਾ ਹੈ ਤੇ ਇੰਨਾ ਵਿਸ਼ਵਾਸ ਹੈ। ਇਤਿਹਾਸ ਕਹਿੰਦਾ ਵੀ ਜਦੋਂ 23 ਦਸੰਬਰ 1704 ਈਸਵੀ 9 ਪੋਹ ਨੂੰ ਸਤਿਗੁਰੂ ਕੱਚੀ ਗੜ੍ਹੀ ਦੇ ਵਿੱਚ ਜੂਝ ਰਹੇ ਨੇ ਆਪਣੇ ਸਿੰਘਾਂ ਦੇ ਨਾਲ, ਕਿਉਂਕਿ 7 ਪੋਹ ਦੀ ਰਾਤ ਸਤਿਗੁਰਾਂ ਕੱਟੀ ਨਿਹੰਗ ਕੋਟਲੇ ਦੇ ਘਰ। 8 ਪੋਹ ਦੀ ਰਾਤ ਨੂੰ ਸਤਿਗੁਰੂ ਚਮਕੌਰ ਸਾਹਿਬ ਜੀ ਦੀ ਗੜ੍ਹੀ ਵਿੱਚ ਨੇ, ਸਾਰੀ ਤਿਆਰੀ ਕਰਦੇ ਹਨ। ਇੱਥੇ ਨਿਹੰਗ ਕੋਟਲਾ ਨੇ ਫਿਰ ਵੀ ਪਰਵਾਹ ਨਹੀਂ ਕੀਤੀ, ਆਪਣੇ ਹਵੇਲੀ ਦੇ ਪਿਛਲੇ ਪਾਸੇ ਭਾਈ ਸਾਹਿਬ ਦਾ ਅੰਤਿਮ ਸੰਸਕਾਰ ਕੀਤਾ ਗੁਰੂ ਸਾਹਿਬਾਂ ਵੱਲੋਂ ਬਣਾਈਆਂ ਰਸਮਾਂ ਅਨੁਸਾਰ। ਉਹਨਾਂ ਦੀ ਯਾਦ ਵਿੱਚ ਅੱਜ ਵੀ ਉਹ ਗੁਰਦੁਆਰਾ ਇਹ ਸੁਨੇਹਾ ਦਿੰਦਾ ਸਿੱਖਾਂ ਨੂੰ ਵੀ ਇੱਕ ਮੁਸਲਮਾਨ ਆਪਣੇ ਸ਼ਰਧਾ ਦੇ ਫੁੱਲ ਆਪਣੇ ਸੱਚੇ ਸਤਿਗੁਰਾਂ ਨੂੰ ਇੰਝ ਭੇਟ ਕਰਦਾ ਵੀ ਉਹਨੇ ਪਰਿਵਾਰ ਤੇ ਲਾਇਆ ਹੀ, ਆਪਣਾ ਘਰ-ਬਾਰ ਵੀ ਗੁਰੂ ਨੂੰ ਸਮਰਪਿਤ ਕਰ ਦਿੱਤਾ। ਤੇ ਇਤਿਹਾਸ ਕਹਿੰਦਾ ਵੀ ਬੀਬੀ ਮੁਮਤਾਜ਼ ਨੇ ਆਪਣੀ ਪੂਰੀ ਸ਼ਰਧਾ ਭੇਟ ਕੀਤੀ, ਉਹਦੇ ਨਾਂ ਤੇ ਵੀ ਗੁਰਦੁਆਰਾ ਮੁਮਤਾਜ਼ ਸਾਹਿਬ ਬਣਿਆ ਹੋਇਆ। ਅੱਜ ਤੱਕ ਉਹ ਬੀਬੀ ਸਤਿਗੁਰਾਂ ਦੇ ਚਰਨਾਂ ਦਾ ਨਿੱਘ ਮਾਣ ਰਹੀ, ਗੁਰੂ ਸਾਹਿਬਾਂ ਦਾ ਆਸ਼ੀਰਵਾਦ ਅੱਜ ਵੀ ਉਹ ਪ੍ਰਾਪਤ ਕਰ ਰਹੀ ਜਦੋਂ ਸਿੱਖ ਸੰਗਤਾਂ ਉਹਦੇ ਸਥਾਨ ਤੇ ਜਾ ਕੇ ਝੁਕਦੀਆਂ ਹਨ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜਿਸ ਸਮੇਂ ਉਤਾਰਾ ਕੀਤਾ ਕੱਚੀ ਗੜ੍ਹੀ ਦੇ ਵਿੱਚ ਚਮਕੌਰ ਸਾਹਿਬ ਦੀ ਧਰਤੀ ਤੇ, ਉੱਥੇ ਇਤਿਹਾਸਕਾਰ ਕਹਿੰਦੇ ਹਨ, ਸਤਿਗੁਰਾਂ ਨੇ ਆਪਣੇ ਸਿੰਘਾਂ ਨੂੰ ਸੰਬੋਧਨ ਹੋ ਕੇ ਬੋਲ ਆਖੇ ਸਨ, ਜਿਸ ਖਿੱਤੇ ਮੇਂ ਹਮ ਕਹਤੇ ਥੇ ਆਨਾ ਯੇ ਵਹੀ ਹੈ, ਕਲ ਲੂਟ ਕੇ ਜਿਸ ਜਗ੍ਹਾ ਸੇ ਜਾਨਾ ਯੇ ਵਹੀ ਹੈ, ਜਿਸ ਜਾ ਪੈ ਹੈ ਬੱਚੋਂ ਕੋ ਕਟਾਨਾ ਯੇ ਵਹੀ ਹੈ, ਮੱਟੀ ਕਹਿ ਦੇਤੀ ਹੈ ਠਿਕਾਨਾ ਯੇ ਵਹੀ ਹੈ। ਇਹ ਗੱਲ ਸਿੰਘਾਂ ਨੂੰ ਆਖੀ। ਉਸ ਥਾਂ ਤੇ ਦਾਤਾ ਜੀ ਪਹੁੰਚ ਗਏ। ਦੋ ਰਾਜਪੂਤ ਭਰਾ ਸਨ, ਇੱਕ ਦਾ ਨਾਮ ਜਗਤ ਰਾਏ ਇਤਿਹਾਸ ਨੇ ਦੱਸਿਆ, ਦੂਜੇ ਦਾ ਨਾਮ ਰੂਪ ਚੰਦ, ਕਈਆਂ ਨੇ ਬੁੱਧੀ ਚੰਦ ਵੀ ਲਿਖਿਆ ਇਹਦਾ ਨਾਂ। ਇਹ ਕੱਚੀ ਗੜ੍ਹੀ ਉਹਨਾਂ ਦੀ ਸੀ। ਪੰਜ ਸਿੰਘਾਂ ਨੇ ਇਹਨਾਂ ਤੋਂ ਇਸ ਗੜ੍ਹੀ ਦੀ ਮੰਗ ਕੀਤੀ ਸੀ। ਇੱਕ ਨੇ ਨਾਂਹ ਕਰ ਦਿੱਤੀ, ਦੂਜੇ ਨੇ ਬੁੱਧੀ ਚੰਦ ਨੇ ਆਪਣੀ ਅੱਧੀ ਹਵੇਲੀ ਸਤਿਗੁਰਾਂ ਨੂੰ ਸਮਰਪਿਤ ਕਰ ਦਿੱਤੀ। ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਜ਼ਿਕਰ ਕਰਦੇ ਨੇ, ਖਬਰ ਸੁਣੀ ਜ਼ਿਮੀਂਦਾਰ ਨੇ ਮੱਧ ਬਸੈ ਚਮਕੌਰ, ਸੁਨਤ ਬਚਨ ਤਤਕਾਲ ਹੀ ਵਹਿ ਆਇਓ ਉਡ ਦੌਰ। ਜਦੋਂ ਉਹਨੂੰ ਪਤਾ ਲੱਗਾ, ਜਿਹਦੇ ਦੋ ਨਾਂ ਇਤਿਹਾਸਕਾਰਾਂ ਨੇ ਜ਼ਿਕਰ ਕੀਤੇ ਨੇ, ਰੂਪ ਚੰਦ ਤੇ ਬੁੱਧੀ ਚੰਦ, ਉਹ ਸਤਿਗੁਰਾਂ ਦੇ ਚਰਨਾਂ 'ਚ ਆ ਗਿਆ।
ਤੇ ਹੱਥ ਜੋੜ ਕੇ ਬੇਨਤੀ ਕੀਤੀ, ਹਾਥ ਜੋਰ ਐਸੇ ਕਹਿਓ ਬਿਨਤੀ ਸੁਨੋ ਕਰਤਾਰ, ਬਸੋ ਮੱਧ ਚਮਕੌਰ ਕੇ ਆਪਣੀ ਕਿਰਪਾ ਧਾਰ। ਕਿ ਦਾਤਾ ਜੀ, ਤੁਸੀਂ ਸਾਡੀ ਇਸ ਕੱਚੀ ਗੜ੍ਹੀ ਵਿੱਚ, ਇਸ ਹਵੇਲੀ ਵਿੱਚ ਚਮਕੌਰ ਦੇ ਵਿਚਾਲੇ ਵਸੋ। ਤਬੈ ਸਵਾਰ ਸਹਿ ਪੈ ਛਾੜ ਬਾਗ ਕੀ ਠੌਰ, ਸਿੰਘ ਸਾਥ ਸਭ ਹੀ ਲੀਏ ਆਏ ਬਸੈ ਚਮਕੌਰ। ਸਾਰੇ ਸਿੰਘਾਂ ਨੂੰ, ਸਾਥੀਆਂ ਨੂੰ ਨਾਲ ਲੈ ਕੇ ਸਤਿਗੁਰੂ ਚਮਕੌਰ ਸਾਹਿਬ ਦੀ ਇਸ ਕੱਚੀ ਗੜ੍ਹੀ ਦੇ ਵਿੱਚ ਆਪਣਾ ਟਿਕਾਣਾ ਕਰਦੇ ਨੇ। ਤੇ ਸਤਿਗੁਰਾਂ ਨੇ ਸਿੰਘਾਂ ਨੂੰ ਇਹ ਗੱਲ ਆਖੀ ਵੀਰ ਰਸ ਵਿੱਚ ਆ ਕੇ ਕਿ ਤੁਸੀਂ ਜਿੰਨੇ ਮੇਰੇ ਨਾਲ ਆਏ ਹੋ ਨਾ, ਪਰਖ ਦੀ ਘੜੀ ਦੇ ਵਿੱਚ ਖਰੇ ਉਤਰਨ ਵਾਲੇ ਹੋ। ਹੁਣ ਪਰਖ ਦਾ ਸਮਾਂ ਹੈ। ਉਹਨਾਂ ਦੀਆਂ ਝੂਠੀਆਂ ਕਸਮਾਂ ਤੇ ਵਿਸ਼ਵਾਸ ਕਰਕੇ ਤੁਸੀਂ ਸਾਨੂੰ ਕਿਲ੍ਹਾ ਛੱਡਣ ਵਾਸਤੇ ਮਜਬੂਰ ਕੀਤਾ ਹੈ, ਪਰ ਉਸ ਗੱਲ ਨੂੰ ਅਸੀਂ ਚਿਤਾਰਨਾ ਨਹੀਂ। ਅਸੀਂ ਹੁਣ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ। ਇਹ ਉਹ ਥਾਂ ਹੈ, ਸਤਿਗੁਰਾਂ ਆਖਿਆ, ਜਿੱਥੇ ਸਿੱਖੀ ਦੀ ਅਜਮਾਇਸ਼ ਹੋਵੇਗੀ, ਮੇਰੇ ਖਾਲਸੇ ਦੀ ਅਜਮਾਇਸ਼ ਹੋਵੇਗੀ। ਇਹ ਸਮੇਂ ਦੇ ਹਾਕਮਾਂ ਲਈ ਨਹੀਂ, ਸਮੁੱਚੀ ਦੁਨੀਆ ਵਾਸਤੇ ਸਾਡੀ ਇੱਕ ਯੂਨੀਵਰਸਿਟੀ ਬਣੇਗੀ, ਜਿੱਥੇ ਅਸੀਂ ਵੈਰੀ ਨੂੰ ਵਿਖਾ ਦਿਆਂ ਕਿ ਵੀ ਸਾਡਾ ਇੱਕ ਸਿੰਘ 1.25 ਲੱਖ ਦੇ ਨਾਲ ਲੜ ਸਕਦਾ ਹੈ। ਸਤਿਗੁਰਾਂ ਜਿਹੜਾ ਸਮਝਾਉਣ ਦਾ ਤਰੀਕਾ ਵਰਤਿਆ, ਸ਼ੁਰੂ ਕੀਤੀ ਗੱਲ, ਸਤਿਗੁਰੂ ਕਹਿਣ ਲੱਗੇ, ਖਾਲਸਾ ਜੀ, ਪਟਨਾ ਸਿੱਖੀ ਦਾ ਪੰਘੂੜਾ ਹੈ। ਕਿਉਂ? ਕਿਉਂਕਿ ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਉੱਥੇ ਸਤਿਗੁਰਾਂ ਦਾ ਆਗਮਨ ਹੈ, ਉੱਥੇ ਸਾਹਿਬ ਖੇਡੇ ਨੇ। ਕਹਿਣ ਲੱਗੇ, ਪਟਨਾ ਸਿੱਖੀ ਦਾ ਪੰਘੂੜਾ ਤੇ ਆਨੰਦਪੁਰ ਸਿੱਖੀ ਦਾ ਸਕੂਲ ਹੈ, ਜਿੱਥੇ ਅਸੀਂ ਤੁਹਾਨੂੰ ਸਿੱਖੀ ਦਾ ਪਾਠ ਪੜ੍ਹਾਇਆ ਹੈ। ਅਕਾਲ ਪੁਰਖ ਦੇ ਹੁਕਮ ਵਿੱਚ ਸਾਜੇ ਖਾਲਸਾਈ ਪੰਥ ਦੀ ਮਾਣਮੱਤੀ ਜੀਵਨ ਜਾਚ ਸਿਖਾਣੀ ਕੀਤੀ ਅਸੀਂ। ਤੇ ਇਹ ਚਮਕੌਰ ਦੀ ਧਰਤੀ ਸਤਿਗੁਰਾਂ ਆਖਿਆ ਸਿੱਖੀ ਦਾ ਪ੍ਰੀਖਿਆ ਸਥਾਨ ਹੈ। ਇੱਕ ਨਹੀਂ, ਦੋ ਨਹੀਂ, ਸਾਹਿਬਾਂ ਆਖਿਆ ਅੱਜ ਸਾਡੀਆਂ 10 ਪੀੜ੍ਹੀਆਂ ਦੀ ਸਿੱਖੀ ਦੀ ਇਸ ਧਰਤੀ ਤੇ ਪਰਖ ਹੋਵੇਗੀ। ਇੱਕ ਨਹੀਂ, ਦੋ ਨਹੀਂ, ਅੱਜ ਸਾਡੀਆਂ 10 ਪੀੜ੍ਹੀਆਂ ਦੀ ਸਿੱਖੀ ਦੀ ਇੱਥੇ ਪਰਖ ਹੋਵੇਗੀ। ਇਹ ਉਹ ਮੁਕੱਦਸ ਅਸਥਾਨ ਹੈ ਜਿਸ ਥਾਂ ਤੇ ਉੱਚੀ ਸੁਰਤ ਦੇ ਮਾਲਕਾਂ ਨੇ 1.25-1.25 ਲੱਖ ਨਾਲ ਲੜਨਾ ਹੈ, ਇੱਕ ਨਾਲ ਨਹੀਂ। ਜਿਸ ਥਾਂ ਤੇ ਸਾਹਿਬਾਂ ਆਖਿਆ ਉੱਚੀ ਸੁਰਤ ਦੇ ਮਾਲਕਾਂ ਨੇ 1.25-1.25 ਲੱਖ ਦੇ ਨਾਲ ਜੂਝਣਾ ਹੈ। ਇਹ ਉਹ ਥਾਂ ਹੈ ਜਿੱਥੇ ਖਾਲਸੇ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਗੁਰੂ ਪਦਵੀ ਪ੍ਰਾਪਤ ਕਰਨੀ ਹੈ। ਭਾਵ ਕਿ ਖਾਲਸੇ ਨੂੰ ਅਸੀਂ ਗੁਰੂ ਥਾਪਣਾ, ਪੰਜਾਂ ਨੂੰ ਥਾਪਿਆ ਸੀ ਇੱਥੇ।
ਸਤਿਗੁਰਾਂ ਆਖਿਆ, ਇਹ ਉਹ ਸਥਾਨ ਹੈ ਜਿੱਥੇ ਮੇਰੇ ਬਿੰਦੀ ਤੇ ਨਾਦੀ ਪੁੱਤਰਾਂ ਨੇ ਆਪਣਾ ਖੂਨ ਸਿੰਜ ਕੇ ਸਰਵੋਤਮ ਤੀਰਥ ਬਣਾ ਦੇਣਾ ਹੈ। ਤੇ ਗਿਆਨੀ ਸੋਹਣ ਸਿੰਘ ਸੀਤਲ ਸਿੱਖ ਕੌਮ ਦੇ ਬੜੇ ਵੱਡੇ ਢਾਡੀ ਹੋਏ ਨੇ, ਬੜੇ ਵੱਡੇ ਲਿਖਾਰੀ ਵੀ ਸਨ। ਉਹਨਾਂ ਨੇ ਲਿਖਿਆ ਸਤਿਗੁਰਾਂ ਦੇ ਇਹਨਾਂ ਬੋਲਾਂ ਨੂੰ ਕਾਵਿ ਰੂਪ ਵਿੱਚ, ਇੱਕ ਬੈਂਦ ਦੇ ਵਿੱਚ ਉਚਾਰਨ ਕਰਦੇ ਨੇ। ਕਹਿਣ ਲੱਗੇ, ਇਹ ਥਾਂ ਹੈ ਆਪ ਪਰਮਾਤਮਾ ਨੇ ਅੱਜ ਸਿੱਖੀ ਨੂੰ ਜਿੱਥੇ ਅਜਮਾਵਣਾ ਹੈ, ਵੀ ਪਰਮਾਤਮਾ ਅਜਮਾਏਗਾ ਸਿੱਖੀ ਨੂੰ, ਪਰਖ ਕਰੇਗਾ ਰੱਬ। ਇਹ ਥਾਂ ਹੈ ਆਪ ਪਰਮਾਤਮਾ ਨੇ ਅੱਜ ਸਿੱਖੀ ਨੂੰ ਜਿੱਥੇ ਅਜਮਾਵਣਾ ਹੈ। ਇਹ ਥਾਂ ਹੈ ਪੰਥ ਮਿਟਾਉਣ ਖਾਤਰ ਬਲ ਦੁਸ਼ਮਣਾਂ ਨੇ ਜਿੱਥੇ ਲਾਵਣਾ ਹੈ। ਸਤਿਗੁਰਾਂ ਆਖਿਆ, ਇਹ ਉਹ ਥਾਂ ਹੈ ਜਿੱਥੇ ਸਾਡੇ ਦੁਸ਼ਮਣ ਅੱਜ ਪੂਰੀ ਵਾਹ ਲਾਣਗੇ ਵੀ ਖਾਲਸਾ ਪੰਥ ਨੂੰ ਖਤਮ ਕਰ ਦਿੱਤਾ ਜਾਏ, ਮਿਟਾ ਦਿੱਤਾ ਜਾਏ, ਖਾਲਸਾ ਪੰਥ ਦਾ ਨਾਮੋ ਨਿਸ਼ਾਨ ਨਾ ਰਹੇ। ਇੰਨੀ ਤਾਕਤ ਸਮੇਂ ਦੇ ਹਾਕਮਾਂ ਨੇ ਲਾਣੀ ਹੈ। ਇਹ ਥਾਂ ਅਕਾਲ ਦੇ ਦਾਸ ਜਿੱਥੇ 1.25 ਲੱਖ ਨਾਲ ਇੱਕ ਲੜਾਵਣਾ ਹੈ। ਇਹ ਥਾਂ ਅਜੀਤ ਜੁਝਾਰ ਜਿੱਥੇ ਹੋਲੀ ਖੂਨ ਦੀ ਖੇਡ ਕੇ ਜਾਵਣਾ ਹੈ। ਸਤਿਗੁਰਾਂ ਆਖਿਆ, ਇਹ ਉਹ ਥਾਂ ਹੈ ਜਿੱਥੇ ਮੇਰੇ ਵੱਡੇ ਫਰਜ਼ੰਦਾਂ ਨੇ, ਜਿੱਥੇ ਮੇਰੇ ਵੱਡੇ ਸਾਹਿਬਜ਼ਾਦਿਆਂ ਨੇ ਖੂਨ ਦੀ ਹੋਲੀ ਖੇਡ ਕੇ ਰੱਬ ਦੀ ਗੋਦ ਵਿੱਚ ਸਮਾ ਜਾਣਾ ਹੈ। ਇਹ ਥਾਂ ਅਜੀਤ ਜੁਝਾਰ ਜਿੱਥੇ ਹੋਲੀ ਖੂਨ ਦੀ ਖੇਡ ਕੇ ਜਾਵਣਾ ਹੈ। ਇਹ ਥਾਂ ਹੈ ਵਾਰ ਕੇ ਵੈਰੀਆਂ ਨੂੰ ਝੰਡਾ ਪੰਥ ਦਾ ਜਿੱਥੇ ਝੁਲਾਵਣਾ ਹੈ। ਕਹਿਣ ਲੱਗੇ, ਇਸ ਗੜ੍ਹੀ ਵਿੱਚ ਪੰਥ ਦਾ ਝੰਡਾ ਝੁੱਲੇਗਾ। ਇਹ ਉਹ ਥਾਂ ਹੈ, ਇੱਥੇ ਸਮੁੱਚਾ ਪੰਥ, ਸਮਾਂ ਆਏਗਾ ਜਦੋਂ ਨਤਮਸਤਕ ਹੋਏਗਾ, ਸਮੁੱਚੇ ਸੰਸਾਰ ਦੇ ਲੋਕ ਇੱਥੇ ਮੱਥੇ ਰਗੜਨਗੇ। ਤੇ ਅੱਜ ਸਾਰਾ ਸੰਸਾਰ ਆਉਂਦਾ ਹੈ, ਜਿਹੜੇ ਪਾਸੇ ਲੰਘੋਗੇ ਸਾਰੇ ਪਾਸੇ ਉਹਨਾਂ ਦੇ ਨਾਮ ਦੀ ਗੂੰਜ ਪਏਗੀ। ਨਾ ਤੇ ਸੂਬਾ ਸਰਹੰਦ ਨੂੰ ਕੋਈ ਯਾਦ ਕਰਦਾ, ਨਾ ਵਜ਼ੀਰ ਖਾਨ ਨੂੰ ਕੋਈ ਯਾਦ ਕਰਦਾ ਤੇ ਨਾ ਹੀ ਔਰੰਗਜ਼ੇਬ ਨੂੰ ਕੋਈ ਚੇਤੇ ਕਰਦਾ। ਔਰੰਗਜ਼ੇਬ ਦੀ ਬਣੀ ਸਮਾਧ 'ਤੇ ਵੀ ਲੋਕ ਕਹਿੰਦੇ ਨੇ ਵੀ ਇਹੋ ਜਿਹੀ ਦਸ਼ਾ ਵੀ ਉੱਥੋਂ ਦੇ ਪੁਜਾਰੀ ਜਿਹੜੇ ਨੇ ਲੰਘਦੇ ਰਾਹੀਆਂ ਤੋਂ ਤੇਲ ਵਾਸਤੇ ਪੈਸੇ ਮੰਗਦੇ ਨੇ ਵੀ ਇੱਥੇ ਜੋਤ ਜਗਾਉਣ ਲਈ ਸਾਡੇ ਕੋਲ ਪੈਸਾ ਨਹੀਂ। ਇਹ ਦਸ਼ਾ ਹੈ, ਇੱਥੇ ਧਨ ਸੰਭਾਲਿਆ ਨਹੀਂ ਜਾਂਦਾ। ਏਡੀ ਵੱਡੀ ਪੂਜਾ ਅਰਚਨਾ ਤੋਂ ਬਾਅਦ ਵੀ ਬੜਾ ਦੁੱਖ ਲੱਗਦਾ ਹੈ। ਮੈਂ ਕੱਲ੍ਹ ਸੁਣਿਆ ਵੀ ਕਿਸੇ ਗੁਰੂ ਘਰ ਵਿੱਚ ਇਸ ਗੱਲ ਤੋਂ ਝਗੜਾ ਹੋ ਗਿਆ ਵੀ ਇੱਥੇ ਮਿੱਠਾ ਪ੍ਰਸ਼ਾਦ ਨਹੀਂ ਬਣਦਾ, ਦੇਗ ਮਿੱਠੇ ਦੀ ਆਰੰਭਤਾ ਹੈ, ਚਾਹ ਪਾਣੀ ਮਿੱਠਾ ਹੁੰਦਾ ਹੈ। ਅਸੀਂ ਤੇ ਸਮਰਪਿਤ ਹੋਣਾ ਸ਼ਹੀਦਾਂ ਨੂੰ, ਉਹਨਾਂ ਨੇ ਸਾਡੇ ਤੋਂ ਕੀ ਕੁਝ ਵਾਰਿਆ। ਕਦੀ ਅਸੀਂ ਬਿੰਦੀਆਂ ਟਿੱਪੀਆਂ ਦੇ ਝਗੜੇ 'ਚ ਪੈ ਗਏ, ਕਦੀ ਪ੍ਰਸ਼ਾਦਾਂ ਦੇ ਝਗੜੇ 'ਚ। ਸਿੱਖ ਅਸੀਂ ਬਣੇ ਹੀ ਨਹੀਂ। ਸਾਨੂੰ ਕੋਈ ਆਖੇ ਵੀ ਆਪਣੇ ਗੁਰੂ ਤੋਂ ਆਪਾ ਨਿਛਾਵਰ ਕਰ ਦਿਓ, ਮੈਦਾਨੇ ਜੰਗ ਵਿੱਚ ਜੂਝਣਾ, ਵੀ ਸਾਡੇ 'ਚ ਸਮਰੱਥਾ ਨਹੀਂ। ਕਾਹਦੇ ਸਿੰਘ ਹੋਏ ਅਸੀਂ?
ਤੇ ਸਤਿਗੁਰਾਂ ਨੇ ਜ਼ੋਰ ਦੇ ਕੇ ਆਖਿਆ ਸੀ, ਇੱਥੇ ਖਾਲਸਾ ਪੰਥ ਦਾ ਝੰਡਾ ਝੁੱਲੇਗਾ। ਇਹ ਥਾਂ ਹੈ ਕੱਲ੍ਹ ਨੂੰ ਵਾਹਿਗੁਰੂ ਤੋਂ ਜਿੱਥੋਂ ਸੁਰਖਰੂ ਹੋਏ ਕੇ ਜਾਵਣਾ ਹੈ। ਮੈਂ ਵਾਹਿਗੁਰੂ ਤੋਂ, ਅਕਾਲ ਪੁਰਖ ਤੋਂ ਉਹਦਾ ਸ਼ੁਕਰਾਨਾ ਕਰਦਿਆਂ ਸੁਰਖਰੂ ਹੋ ਜਾਵਾਂਗਾ ਕਿ ਜਿਹੜੇ ਕੰਮ ਲਈ ਦਾਤਾ ਤੂੰ ਮੈਨੂੰ ਮੇਰੀ ਡਿਊਟੀ ਲਾਈ ਸੀ, ਮੈਂ ਪੂਰਾ ਕਰ ਦਿੱਤਾ ਹੈ। ਮੈਂ ਆਪਣਾ ਸੁਤ ਤੋਹਿ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਅੱਜ ਮੈਂ ਉਹਨੂੰ ਸੰਪੂਰਨ ਕਰ ਦਿਆਂਗਾ। ਤੇ ਇਤਿਹਾਸਕਾਰ ਭਾਈ ਸੀਤਲ ਜੀ ਲਿਖਦੇ ਨੇ, ਕਹਿਣ ਲੱਗੇ ਸਤਿਗੁਰਾਂ ਨੇ ਜਿਹੜੇ ਬੋਲ ਆਖੇ, ਪੁੱਤਰ ਵਾਰ ਕਰਤਾਰ ਦੇ ਖਾਲਸੇ ਤੋਂ ਫਿਰ ਧਰਮ ਦਾ ਪਿਤਾ ਸਦਾਵਣਾ। ਮੈਂ ਆਪਣੇ ਪੁੱਤਰਾਂ ਨੂੰ ਵਾਰ ਕੇ ਇਸ ਖਾਲਸੇ ਦਾ ਧਰਮ ਦਾ ਪਿਓ ਬਣ ਜਾਵਾਂਗਾ ਸੱਚੇ ਤੌਰ ਤੇ। ਮੈਂ ਆਪਣੀ ਨਿਸ਼ਾਨੀ ਨਹੀਂ ਰੱਖਣੀ, ਮੇਰਾ ਪੁੱਤਰ ਖਾਲਸਾ ਹੀ ਹੈ ਤੇ ਖਾਲਸੇ ਨੂੰ ਮੈਂ ਆਪਣਾ ਪੁੱਤਰ ਬਣਾਉਣਾ। ਇਹ ਥਾਂ ਹੈ ਜਿੱਥੋਂ ਦੀ ਧੂੜ ਪਰਸਣ ਕਦੇ ਸ਼ੀਤਲਾ ਦੇਵਤਿਆਂ ਨੇ ਆਵਣਾ ਹੈ। ਸ਼ੀਤਲ ਜੀ ਕਹਿੰਦੇ ਨੇ ਇਹ ਉਹ ਥਾਂ ਬਣ ਜਾਏਗੀ, ਸਤਿਗੁਰਾਂ ਆਖਿਆ, ਜਿੱਥੇ ਦੇਵਤੇ ਵੀ ਆ ਕੇ ਨਤਮਸਤਕ ਹੋਣਗੇ, ਜਿੱਥੇ ਉਹ ਵੀ ਨਮਸਕਾਰਾਂ ਕਰਨਗੇ। ਬਾਦਸ਼ਾਹ ਦਰਵੇਸ਼, ਕਲਗੀਧਰ ਪਾਤਸ਼ਾਹ, ਸ਼ਮਸ਼ੀਰੇ ਬਹਾਦਰ, ਸਾਹਿਬੇ ਕਮਾਲ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਜੰਗ ਵਿੱਚ ਜੂਝਣ ਤੋਂ ਪਹਿਲੋਂ ਜਿਹੜੇ ਬਚਨ ਆਖੇ ਸਿੰਘਾਂ ਨੂੰ ਮੁਖਾਤਬ ਹੋ ਕੇ, ਉਹਨਾਂ ਦਾ ਸਿੰਘਾਂ ਤੇ ਬੜਾ ਵੱਡਾ ਪ੍ਰਭਾਵ ਪਿਆ। ਸਤਿਗੁਰਾਂ ਆਖਿਆ, ਜਦੋਂ ਆਪਾਂ ਰੋਪੜ ਪਹੁੰਚੇ ਸਾਂ, ਸੂਹ ਦੇਣ ਵਾਲਾ ਇਲਚੀ ਜਿਹੜਾ ਉਹਦੇ ਅੰਦਰ ਸੱਚ ਦੀ ਕਣੀ ਸੀ। ਸਾਨੂੰ ਉਹਨੇ ਰਸਤਾ ਰੋਕ ਕੇ ਦੱਸਿਆ ਸੀ ਵੀ ਦਿੱਲੀ, ਮਲੇਰਕੋਟਲੇ, ਸਰਹੰਦ ਤੋਂ ਤਾਜ਼ਾ ਦਮ। ਹੁਣ ਇੱਥੇ ਬੜਾ ਭੁਲੇਖਾ ਇਤਿਹਾਸਕਾਰਾਂ ਨੂੰ। ਜਦੋਂ ਸਤਿਗੁਰੂ ਚਮਕੌਰ ਦੀ ਗੜ੍ਹੀ ਵਿੱਚ ਆਉਂਦੇ ਨੇ, ਕਿਲ੍ਹਾ ਛੱਡਦੇ ਨੇ, ਸੈਨਾ ਤੇ ਪਹਿਲਾਂ ਹੀ ਬੜੀ ਜ਼ਿਆਦਾ ਸੀ ਬਹੁਤ ਪਿੱਛੇ। ਜਿਹੜੇ ਸੂਹੀਏ ਨੇ ਖਬਰ ਦਿੱਤੀ, ਉਹਨੇ ਆਖਿਆ ਵੀ ਇਹਨਾਂ ਤਿੰਨਾਂ ਥਾਵਾਂ ਤੋਂ ਤਾਜ਼ਾ 10 ਲੱਖ ਫੌਜ, ਨਾਮਵਰ ਜਰਨੈਲ ਵਜ਼ੀਰ ਖਾਂ ਸੂਬੇਦਾਰ ਸਰਹੰਦ, ਨਾਹਰ ਖਾਂ, ਹੈਬਤ ਖਾਂ, ਇਸਮਾਲ ਖਾਂ, ਉਸਮਾਨ ਖਾਂ, ਸੁਲਤਾਨ ਖਾਂ, ਖਵਾਜਾ ਖਿਜ਼ਰ ਖਾਂ, ਜਹਾਨ ਖਾਂ, ਮੀਆਂ ਖਾਂ, ਦਿਲਾਵਰ ਖਾਂ ਤੇ ਜ਼ਬਰਦਸਤ ਖਾਂ, ਇਹਨਾਂ ਦੀ ਕਮਾਨ ਹੇਠ ਵਾਹੂਦਾਹੀ ਦੌੜੀ ਆ ਰਹੀ, ਭੱਜੀ ਆ ਰਹੀ ਹੈ ਕਿ 10 ਲੱਖ ਸੈਨਾ ਹੋਰ ਤੁਹਾਨੂੰ ਫੜਨ ਵਾਸਤੇ ਭੇਜ ਦਿੱਤੀ ਗਈ ਹੈ। ਉਹਨੇ ਖਬਰ ਦਿੱਤੀ ਵੀ ਤੁਸੀਂ ਤੱਕ ਰਹੇ ਹੋ, ਤੁਹਾਡੇ ਪਿੱਛੇ ਸੈਨਾ ਹੈ ਤੇ ਇਹਨਾਂ ਪਹਾੜੀ ਫੌਜਾਂ ਅਤੇ ਬੇਇੰਤਹਾ ਜਹਾਦੀ ਲੁਟੇਰੇ ਗੜ੍ਹੀ ਨੂੰ ਘੇਰਾ ਘੱਤ ਕੇ ਬੈਠੇ ਨੇ, ਤੁਹਾਡੇ ਤੇ ਇਹਨਾਂ ਹੱਲਾ ਕਰਨਾ ਹੈ। ਤੇ ਸਿੰਘਾਂ ਨੂੰ ਸਤਿਗੁਰਾਂ ਆਖਿਆ, ਆਪਾਂ ਘੋਲ ਘੁਮਾਉਣਾ ਹੁਣ। ਅਸੀਂ ਇੱਥੇ ਜਿੰਨੇ ਸ਼ਸਤਰ ਨੇ ਇਸ ਤਰ੍ਹਾਂ ਚਲਾਵਾਂਗੇ ਵੀ ਸਮੇਂ ਦੇ ਹੱਕ ਨੂੰ ਪਤਾ ਲੱਗ ਜਾਏਗਾ। ਤੇ ਸਤਿਗੁਰਾਂ ਦੇ ਬੋਲਾਂ ਨੂੰ ਸਿੰਘਾਂ ਨੇ ਪੁਗਾਇਆ।
ਭਾਈ ਸਾਹਿਬ ਲਿਖਦੇ ਨੇ ਅੱਗੇ, ਕਹਿਣ ਲੱਗੇ, ਵੈਰੀਆਂ ਦਾ ਦਲ ਲੱਥਾ ਆਣ ਚਮਕੌਰ ਵਿੱਚ, 10 ਲੱਖ ਚੜ੍ਹ ਆਇਆ ਸਿੱਖੀ ਨੂੰ ਮਿਟਾਉਣ ਨੂੰ। ਗੱਜਦੇ ਨੇ ਗਾਜੀ ਅਲੀ ਅਲੀ ਕਹਿ ਮੈਦਾਨ ਵਿੱਚ, ਗਾਨੇ ਹੱਥੀਂ ਬੱਧੇ ਨੇ ਸ਼ਹੀਦੀਆਂ ਦੇ ਪਾਉਣ ਨੂੰ। ਟਿੱਡੀ ਦਲ ਵਾਂਗ ਘੇਰਾ ਪਾ ਲਿਆ ਗੜ੍ਹੀ ਦੇ ਤਾਈਂ, ਮਾਰਦੇ ਨੇ ਨਾਅਰੇ ਸਤੀ ਮੌਤ ਦੇ ਜਗਾਉਣ ਨੂੰ। ਸੀਤਲ ਅਨੋਖਾ ਘੋਲ ਹੋਊ ਚਮਕੌਰ ਵਿੱਚ, 40 ਖੜ੍ਹੇ 10 ਲੱਖ ਨਾਲ ਟਕਰਾਉਣ ਨੂੰ। ਉਹਨਾਂ ਆਖਿਆ, ਦੁਨੀਆ ਤੇ ਇੱਕ ਅਨੋਖੀ ਜੰਗ ਹੋਏਗੀ। ਇੱਕ ਪਾਸੇ 40 ਤੇ ਦੂਜੇ ਪਾਸੇ 10 ਲੱਖ ਦਾ ਲਾਮ ਲਸ਼ਕਰ। ਜਦੋਂ ਸਤਿਗੁਰਾਂ ਇਹ ਗੱਲ ਆਖੀ ਤੇ ਖਾਲਸੇ ਨੇ ਗੁਰੂ ਸਾਹਿਬਾਂ ਦੇ ਸਾਹਮਣੇ ਸੀਸ ਝੁਕਾ ਕੇ ਆਖਿਆ, ਦਾਤਾ, ਜਿਸ ਦਿਨ ਅਸੀਂ ਅੰਮ੍ਰਿਤ ਦਾ ਬਾਟਾ ਤੁਹਾਡੇ ਤੋਂ ਛਕਿਆ, ਸਾਰਾ ਕੁਝ ਤੁਹਾਨੂੰ ਸਮਰਪਿਤ ਕਰ ਦਿੱਤਾ। ਤੇਰਾ ਖਾਲਸਾ ਤੇਰੇ ਲਈ ਹੈ ਤੇ ਜਿੱਥੇ ਤੁਸੀਂ ਚਾਹੋ ਵਰਤ ਸਕਦੇ ਹੋ। ਜਦੋਂ ਖਾਲਸੇ ਦਾ ਇੰਨਾ ਹੌਸਲਾ ਵੇਖਿਆ ਤੇ ਸਤਿਗੁਰਾਂ ਆਖਿਆ, ਇਹ ਸੁਣ ਕੇ ਬਚਨ ਹਜ਼ੂਰ ਦੇ ਸਿੰਘ ਬੇਨਤੀ ਕਰਦੇ, ਤੇ ਹੱਥ ਬੰਨ੍ਹ 40 ਸੂਰਮੇ ਸਿਰ ਚਰਨੀਂ ਧਰਦੇ, ਜੋ ਜਨਮੇ ਖੰਡੇ ਧਾਰ ਚੋਂ ਕਦ ਮੌਤੋਂ ਡਰਦੇ, ਜੋ ਜਨਮੇ ਖੰਡੇ ਧਾਰ ਚੋਂ ਕਦ ਮੌਤੋਂ ਡਰਦੇ। ਅਸੀਂ ਖੰਡੇ ਦੀ ਪੌਲ ਲੈ ਕੇ ਪੁੱਛਦੇ ਰਹਿੰਦੇ ਹਾਂ ਵੀ ਕਿਰਪਾਨ ਛੋਟੀ ਪਾਈਏ, ਵੱਡੀ ਪਾਈਏ, ਲਾਹ ਲਈਏ, ਇਹ ਅੰਮ੍ਰਿਤ ਭੰਗ ਤੇ ਨਹੀਂ ਹੁੰਦਾ। ਸਾਰੀ ਉਮਰ ਹੀ ਪੁੱਛਦੇ ਰਹੇ, ਕੋਈ ਨਿਤਨੇਮ ਪੁੱਛਦਾ ਰਿਹਾ ਜੀ ਕਿਹੜਾ ਕਰੀਏ। ਉਹ ਹਰ ਸਾਹ ਨਾਲ ਹਰ ਸਮੇਂ ਬਾਣੀ ਪੜ੍ਹੋ ਤਾਂ ਇੰਨੀ ਵੱਡੀ ਸੂਰਬੀਰਤਾ ਅੰਦਰ ਆਏਗੀ। ਪੰਜ ਬਾਣੀਆਂ ਨਾਲ ਨਹੀਂ ਗੱਲ ਬਣਨੀ, ਸਵੇਰੇ ਸ਼ਾਮ ਦੇ ਨਿਤਨੇਮ ਨਾਲ ਨਹੀਂ, ਇਹ ਤੇ ਸਵਾਸ ਸਵਾਸ ਜਪਣਾ ਪੈਂਦਾ ਹੈ। ਉਹਨਾਂ ਆਖਿਆ, ਅਸੀਂ ਤੇ ਤੁਹਾਡੇ ਤੋਂ ਇਸ ਤਰ੍ਹਾਂ ਨਿਛਾਵਰ ਹਾਂ, ਜਿਉਂ ਸੜਨ ਪਤੰਗੇ ਲਾਟ ਤੇ ਨਾ ਹਉਕੇ ਭਰਦੇ, ਇਉਂ ਤੱਕਿਓ ਲਾੜੀ ਮੌਤ ਨੂੰ ਸਿੰਘ ਹੱਸ ਹੱਸ ਮਰਦੇ। ਸਤਿਗੁਰੂ, ਅਸੀਂ ਤੁਹਾਡੇ ਪ੍ਰਤੀ ਸਮਰਪਿਤ ਹਾਂ। ਜੋ ਆਸ਼ਿਕ ਕੌਮੀ ਅਣਖ ਦੇ ਸਲ ਸੀਨੇ ਜ਼ਰਦੇ, ਉਹ ਖੂਨੀ ਨੇ ਵਿੱਚ ਸੀਤਲਾ ਤੇਗਾਂ ਦੇ ਤਰਦੇ। ਕਹਿਣ ਲੱਗੇ, ਅਸੀਂ ਉਹ ਖੂਨੀ ਨੇ ਵਿੱਚ ਸੀਤਲਾ ਤੇਗਾਂ ਤੇ ਤਰਦੇ। ਕਹਿਣ ਲੱਗੇ, ਦਾਤਾ ਜੀ, ਅਸੀਂ ਤੇ ਤੇਗਾਂ ਤੇ ਤਰਨ ਵਾਲੇ ਹਾਂ। ਇਹ ਸਰੀਰ ਤੁਹਾਡਾ ਹੈ, ਸਾਡਾ ਪਰਿਵਾਰ ਤੁਹਾਡਾ ਹੈ, ਸਾਡਾ ਹਰ ਸਾਹ ਤੁਹਾਨੂੰ ਸਮਰਪਿਤ ਹੈ। ਤੇ ਇਤਿਹਾਸਕਾਰ ਕਹਿੰਦਾ ਵੀ ਸਤਿਗੁਰਾਂ ਨੇ ਜਦੋਂ ਇੰਨਾ ਵੱਡਾ ਹੌਸਲਾ ਤੱਕਿਆ ਸਿੰਘਾਂ ਦਾ, ਤੇ ਗੁਰੂ ਸਾਹਿਬ ਅੰਦਰੋਂ ਚਾਅ ਨਾਲ ਉਸ ਰੱਬ ਦਾ ਸ਼ੁਕਰਾਨਾ ਕਰਦੇ ਨੇ। ਸਿੰਘਾਂ ਨੂੰ ਲੜਨ ਵਾਸਤੇ ਸਤਿਗੁਰਾਂ ਕਿਵੇਂ ਤਿਆਰ ਕੀਤਾ, ਕਿਵੇਂ ਇੱਕ ਇੱਕ ਸਿੰਘ ਦੇ ਨਾਲ ਸਤਿਗੁਰੂ ਜਥੇਦਾਰ ਥਾਪ ਕੇ ਸਿੰਘ ਭੇਜਦੇ ਨੇ, ਵੈਰੀ ਦਾ ਟਾਕਰਾ ਕੀਤਾ ਜਾਂਦਾ ਹੈ। ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦਿ।